ਸੋ ਬਾਈ ਪਸ਼ਪਿੰਦਰ ਨਾਲ ਆ ਬਾਈ ਕੀ ਕਹੋਂਗੇ ਕੱਲ ਨੂੰ ਮੇਲਾ ਹੋਣ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਔਰ ਲੋਕ ਵੀ ਅਸੇ ਇੰਤਜ਼ਾਰ ਚ ਰਹਿੰਦੇ ਆ ਕਿਉਂਕਿ ਖਾਸ ਕਰਕੇ ਜੇ ਆਪਾਂ ਬਜ਼ੁਰਗਾਂ ਦੀ ਗੱਲ ਕੀਤੀ ਜਾਵੇ ਔਰ ਜੇ ਉੱਥੇ ਮਾਮਾ ਦੀ ਆਪਣੀ ਦੀ ਗੱਲ ਕੀਤੀਆਂ ਦਾ ਮੇਲਾ ਕਹਿ ਦੀ ਆਪਾਂ ਚਾਹੇ ਸੀਪ ਦੀਆਂ ਬਾਜੀਆਂ ਲੈ ਕੇ ਕਹਿ ਦੀਏ ਗੌਣ ਪਾਣੀ ਲੈ ਕੇ ਕਹਿ ਦੀਏ ਚਾਹੇ ਆਪਣੇ ਪੁਰਾਣੇ ਸਿੰਗਰ ਨਵੇਂ ਸਿੰਗਰ ਹਰ ਤਰ੍ਹਾਂ ਦਾ ਸਿੰਗਰ ਆਪਾਂ ਇੱਥੇ ਹਰ ਸਾਲ ਪੇਸ਼ ਕਰਦੇ ਆ ਕੀ ਕਹਿਣਾ ਚਾਹੋਗੇ ਆ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਂ ਦੱਸਣੀ ਚਾਹਣਾ 30 35 ਸਾਲ ਹੋ ਗਿਆ ਟੀਮ ਜਸਵੰਦਰ ਕੋਸਾ ਹੁਣੀ ਤੇ ਅਸੀਂ ਇਸ ਮੇਲੇ ਨੂੰ ਪੰਜਾਬੀ ਸੱਭਿਆਚਾਰ ਨੂੰ ਔਰ ਇਹ ਜਿਹੜਾ ਮੇਲਾ ਹੁੰਦਾ ਪੰਜਾਬ ਡੇ ਨੂੰ ਸਮਰਪਿਤ ਹੁੰਦਾ ਆ ਦੂਜੀ ਚੀਜ਼ ਤੁਸੀਂ ਗੱਲ ਕੀਤੀ ਇਹਦੇ ਵਿੱਚ ਬਜ਼ੁਰਗਾਂ ਵਾਸਤੇ ਮਾਤਾਵਾਂ ਵਾਸਤੇ ਬੱਚਿਆਂ ਵਾਸਤੇ ਭੈਣਾਂ ਵਾਸਤੇ ਹਰ ਇੱਕ ਵਰਗ ਦੇ ਵਾਸਤੇ ਵਿਸ਼ੇਸ਼ ਰੂਪ ਦੇ ਵਿੱਚ ਪ੍ਰੋਗਰਾਮ ਹੁੰਦੇ ਆ ਜਿਸ ਤਰੀਕੇ ਨਾਲ ਮੇਲੇ ਦੀ ਜਿਹੜੀ ਸ਼ੁਰੂਆਤ ਹੈ ਸਵੇਰੇ 10 ਵਜੇ ਹੁੰਦੀ ਜਿਹਦੇ ਵਿੱਚ ਭੈਣਾਂ ਵਾਸਤੇ ਧੀਆਂ ਜਿਹਦੇ ਵਿੱਚ ਕੱਲੀਆਂ ਭੈਣਾਂ ਦਾ ਸਾਡੀ ਜਿਹੜੀ ਟੀਮ ਹੈਗੀ ਅਮਨ ਪੰਨੂ ਗਗਨ ਸੰਧੂ ਹੁਣੀ ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੀਆਂ ਉਸ ਤੋਂ ਬਾਅਦ ਬੱਚਿਆਂ ਦਾ ਕੰਪੀਟੀਸ਼ਨ ਜਿੱਦਾਂ ਅਗਰ ਬੱਚੇ 'ਚ ਕੋਈ ਪ੍ਰਤਿਭਾ ਹੈਗੀ ਆ ਤੁਸੀਂ ਕਾਫੀ ਨਾਮ ਰਜਿਸਟਰ ਕਰਾਏ ਆ ਉਹਨਾਂ ਨੂੰ ਨਾਮ ਦਿੱਤੇ ਜਾਂਦੇ ਆ ਉਸ ਤੋਂ ਬਾਅਦ ਸੀਪ ਆਪਣੇ ਪੁਰਾਣੇ ਸੱਭਿਆਚਾਰ ਦਾ ਇੱਕ ਹਿੱਸਾ ਪਿੰਡਾਂ ਦੇ ਵਿੱਚ ਖੇਡਿਆ ਜਾਂਦਾ ਜੀ ਸਾਥ ਦੇ ਥੱਲੇ ਉਹਨਾਂ ਦਾ ਟੂਰਨਾਮੈਂਟ ਹੁੰਦਾ ਜਿਹਨੂੰ ਗਿਲ ਸਵੀਟ ਫੈਕਟਰੀ ਵਾਲੇ ਸਪான்ਸਰ ਕਰਦੇ ਆ ਔਰ ਉਹ ਇਨਾਮ ਕਰਦੇ ਆ ਉਸ ਤੋਂ ਬਾਅਦ ਜੀਪਾਂ ਦਾ ਸ਼ੋਅ ਦੀਪਾਂ ਸਾਡੇ ਨੌਜਵਾਨ ਸ਼ਿੰਗਾਰ ਕੇ ਲਿਆਉਂਦੇ ਆ ਫਿਰ ਮੋਟਰਸਾਈਕਲ ਕਲੱਬ ਸਿੱਖ ਮੋਟਰਸਾਈਕਲ ਕਲੱਬਾਂ ਉੱਤੇ ਪਹੁੰਚਦੀਆਂ ਟਰੱਕ ਸ਼ੋ ਹੋਂਦਾ ਉਸ ਤੋਂ ਬਾਅਦ ਜਿਹੜਾ ਪੰਜਾਬੀ ਸੱਭਿਆਚਾਰ ਦਾ ਖੁੱਲਾ ਖਾੜਾ ਜਿਹਦੇ ਵਿੱਚ ਵੀ ਅਸੀਂ ਜਿਹੜੇ ਕਲਾਕਾਰ ਹੁੰਦੇ ਆ ਹਰ ਵਰਗ ਦੀ ਪਸੰਦ ਦੇ ਲਿਆਉਨੇ ਆ ਨੌਜਵਾਨਾਂ ਨੇ ਕਿਹਾ ਸਦਕਾਰ ਸੰਧੂ ਐਲਈ ਮੰਗਟ ਗੀਤਾ ਬੈਂਸ ਔਰੇਆਲ ਮਾਨ ਆ ਜਿਹੜੇ ਥੋੜੇ ਜਿਹਾ ਵਧੀਆ ਮੇਰੇ ਕਹਿੰਦਾ ਮਤਲਬ ਸੀਰੀਅਸ ਸੁਣਨ ਵਾਲੇ ਸਾਡੀ ਉਮਰ ਦੇ ਉਹਨਾਂ ਚ ਗਿੱਲ ਲਖਦੀਪ ਬਾਈ ਸੁਖਵੰਦਰ ਸੁਖੀ ਜਿਹੜੇ ਸੱਭਿਆਚਾਰ ਦੇ ਨਾਲ ਬਹੁਤ ਜੁੜੇ ਹੋਏ ਆ ਸੋ ਉਹ ਕਲਾਕਾਰ ਆ ਜਾਂਦੇ ਆ ਤੇ ਉਸ ਤੋਂ ਬਾਅਦ ਦੁਕਾਨੇ ਜਦਾਂ ਸਹੋਤਾ ਸਾਡੀ ਮੈਂ ਗੱਲ ਕਰਦਿਆਂ ਉਹਨਾਂ ਦੀ ਹਾਂਜੀ ਸਾਡੇ ਆ ਰਹੇ ਆ ਜੀ ਸਹੋਤਾ ਉਹਨਾਂ ਦੇ ਨਾਲ ਰਮਨ ਹੈਗੇ ਆ ਸੰਧੂ ਉਸ ਤੋਂ ਬਾਅਦ ਹੈਗੇ ਆ ਆਪਣੇ ਪ੍ਰੀਤ ਬਰਾੜ ਕਮਲ ਬਰਾੜ ਇਸ ਤਰ੍ਹਾਂ ਦੁਕਾਨੇ ਦੀਆਂ ਜੋੜੀਆਂ ਆ ਮੇਰੇ ਕਹਿਣ ਦਾ ਮਤਲਬ ਵੀ ਹਰ ਵਰਗ ਦਾ ਟੇਸਟ ਅਸੀਂ ਰੱਖਿਆ ਹੁੰਦਾ ਖਿਆਲ ਰੱਖਿਆ ਹੁੰਦਾ ਫਿਰ ਪੰਜਾਬੀ ਸੱਭਿਆਚਾਰ ਦਾ ਜਿਹੜਾ ਖੁੱਲਾ ਨਜ਼ਾਰਾ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਮੇਲਿਆਂ ਨੂੰ ਮਿਸ ਕਰਦੇ ਹੁੰਦੇ ਸੀ ਉਹ ਮੇਲਾ ਲਿਆਉਣ ਦੀ ਕੋਸ਼ਿਸ਼ ਸਾਡੀ ਹੁੰਦੀ ਆ। ਸੋ ਸਾਡੀ ਬੇਨਤੀ ਇੰਨੀ ਹੁੰਦੀ ਆ ਵੀ ਉਨ ਦਿੱਥੇ ਇੱਕ ਛੋਟਾ ਕਾਰਜ ਨਹੀਂ ਹੈਗਾ 34-35 ਸਾਲ ਲਗਾਤਾਰ ਇਸ ਫੀਲਡ ਦੇ ਵਿੱਚ ਰਹਿਣਾ ਔਰ ਉਸ ਤੋਂ ਬਾਅਦ ਵਿਆਹ ਵਾਲਾ ਕੰਮ ਹੁੰਦਾ ਜੀ। ਇਹਨੂੰ ਜਦੋਂ ਸ਼ੋਅ ਲਈਦਾ ਉਸ ਤੋਂ ਬਾਅਦ ਪ੍ਰੋਮੋਸ਼ਨਜ਼, ਕਲਾਕਾਰਾਂ ਨੂੰ ਲਿਆਉਣਾ, ਛੱਡ ਕੇ ਲੈ ਜਾਣਾ, ਫਿਰ ਗਰਾਊਂਡਸ ਨੂੰ ਸੈੱਟ ਕਰਨਾ, ਸਿਕਿਉਰਿਟੀ ਸਾਰਾ ਕੁਝ ਜਦ ਤੱਕ ਮੇਲਾ ਮੁਕੰਮਲ ਨਹੀਂ ਹੁੰਦਾ ਉਸ ਤੋਂ ਬਾਅਦ ਵੀ ਕੰਮ ਹੁੰਦਾ। ਸੋ ਬੇਨਤੀ ਇਹ ਹੁੰਦੀ ਆ ਪਰਿਵਾਰਾਂ ਸਮੇਤ ਪਹੁੰਚਣਾ ਖਾਸ ਤੌਰ ਤੇ ਬਜ਼ੁਰਗਾਂ ਨੂੰ। ਜਿਹੜੇ ਹੈਗੇ ਜੀ ਆ ਰੇਡੀਓ ਕੱਢਿਆ ਜਿਹਦੇ ਵਿੱਚ ਬਜ਼ੁਰਗ 70 ਸਾਲ ਤੋਂ ਉੱਤੇ ਦੇ ਪੰਜਾਬੀ ਪਹਿਰਾਵੇ ਦੇ ਵਿੱਚ ਜਾਂ ਸਾਡੀ ਕੋਈ ਬੀਬੀ ਆਊਗੇ ਜਿਹੜਾ ਪ੍ਰਾਣੇ ਆਪਣੇ ਪਿੰਡਾਂ ਦਾ ਹੁੰਦਾ ਸੀ ਕਲਚਰਲ ਜੀ ਉਹਨਾਂ ਨੂੰ ਦਾਸ ਰੇਡੀਓ ਗਰਬਾਣੀ ਦੇ ਦਿੱਤੇ ਜਾਣਗੇ ਉਸ ਤੋਂ ਬਾਅਦ ਬੱਚਿਆਂ ਦੇ ਮੈਂ ਦਾਸੀ ਦਿੱਤਾ ਤੁਹਾਨੂੰ ਵੀ ਇਨਾਮ ਪਹਿਣਾ ਦਾ ਤੀਆਂ ਦਾ ਔਰ ਜਿਹੜਾ ਖੁੱਲਾ ਖਾੜਾ ਸੋ ਸਰਬ ਇਹੀ ਬੇਨਤੀ ਆ ਜਨਨਾ ਮੇਲਾ ਵੱਧ ਭਰੂਗਾ ਸਾਨੂੰ ਆਉਣ ਵਾਲੇ ਸਾਲਾਂ ਚ ਉਤਸ਼ਾਹ ਹੋਰ ਵੱਧਾ ਸਾਡਾ ਮੇਲਾ ਫ੍ਰੀ ਹੁੰਦਾ ਪਾਰਕਿੰਗ ਬਿਲਕੁਲ ਫ੍ਰੀ ਹੁੰਦੀ ਆ ਸੋ ਇਹੋ ਜਿਹੇ ਮੇਲੇ ਕਰਾਉਣੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਇੱਕ ਸੌਖਾ ਕੰਮ ਨਹੀਂ ਹੈਗਾ ਜੀ ਆਪਾਂ ਗੱਲ ਕੀਤੀ ਜਾਵੇ ਬਾਈ ਇਹ ਲੋਕ ਆਪਾਂ ਫ੍ਰੀ ਤਾਂ ਕਹਿ ਦਿੰਨੇ ਆ ਲੋਕ ਵੀ ਸ਼ਾਇਦ ਇਹ ਸੋਚਦੇ ਕਿ ਪਤਨੀ ਹੋਈ ਜਾਂਦਾ ਰਹਿੰਦਾ ਇਹ ਤੇ ਜਿਹੜੇ ਐਫਰਟਸ ਲੱਗਦੇ ਆ ਕਈ ਕਈ ਮਹੀਨਿਆਂ ਦੇ ਜਿਵੇਂ ਹੁਣ ਮੰਨ ਲਓ ਆਪਾਂ ਕੱਲ ਮੇਲਾ ਕਰਾਤਾ ਉਹਦੇ ਬਾਅਦ ਚੋਂ ਅਗਲੇ ਸਾਲ ਦੀਆਂ ਤਿਆਰੀਆਂ ਆਪਾਂ ਨੂੰ ਦੋ ਦਿਨਾਂ ਬਾਅਦ ਦੁਬਾਰਾ ਸਟਾਰਟ ਕਰਨੀਆਂ ਪੈਂਦੀਆਂ ਨੇ ਕਿਤੇ ਇਹ ਨਹੀਂ ਹੈ ਵੀ ਅਗਲਾ ਕਹਿੰਦਾ ਯਾਰ ਅੱਜ ਅਨਾਉਂਸ ਕਰਤਾ ਸ਼ਾਇਦ 5 ਦਿਨ ਪਹਿਲਾਂ ਕੀਤਾ ਹੋ ਤੇ ਤਾਂ ਹੋ ਗਿਆ ਇਹ ਇਹਨੂੰ ਤੁਸੀਂ ਕੀ ਜਵਾਬ ਦੇਣਾ ਚਾਹੋਗੇ ਲੋਕ ਆ ਮੇਲਾ ਕੱਲ ਨੂੰ 24 ਅਗਸਤ ਨੂੰ ਰਾਤ ਦੇ 9 ਵਜੇ ਖਤਮ ਹੋ ਜਾਣਾ 25 ਅਗਸਤ ਸਾਡੀ ਲੱਗ ਜਾਣੀ ਇਹਨੂੰ ਕਲੀਨਿੰਗ ਤੇ ਸਾਰਾ ਕੁਝ ਰੈਪ ਅਪ ਕਰਨ ਤੇ ਉਸ ਤੋਂ ਬਾਅਦ ਕੁਝ ਬਿੱਲ ਵੀ ਇਹੋ ਜਿਹੇ ਆਉਂਦੇ ਕਈ ਬਲੀ ਗਾਰਬੇਜ ਦੇ ਬਿੱਲ ਆ ਜਾਂਦੇ ਆ ਬਿਲਕੁਲ ਠੀਕ ਆ ਅਸੀਂ ਬਾਰ ਬਾਰ ਬੇਨਤੀ ਸਟੇਜ ਤੋਂ ਕਰਦੇ ਰਹਿੰਦੇ ਆ ਵੀ ਗਾਰਬੇਜ ਦੇ ਸਾਡੇ ਜਿਹੜੇ ਲੱਗੇ ਹੋਇਆ ਉਹਦੇ ਵਿੱਚ ਪਲੀਜ਼ ਸੁੱਟੋ ਡੰਪ ਕਰੋ ਪ੍ਰੋਪਰ ਬਿਨ ਹੁੰਦੇ ਆ ਚਲੋ ਖੈਰ ਅਸੀਂ ਉਹ ਵੀ ਪੇ ਕਰ ਦਿੰਦੇ ਆ ਉਸ ਤੋਂ ਬਾਅਦ 2 ਮਹੀਨੇ ਲੰਘ ਜਾਂਦੇ ਆ ਸਾਲ ਨਵਾਂ ਚੜ ਜਾਂਦਾ ਖੋਸਾ ਸਾਹਿਬ ਮਾਰਚ ਅਪ੍ਰੈਲ ਤੋਂ ਫਿਰ ਦੁਬਾਰਾ ਸਟਾਰਟ ਕਰ ਦਿੰਦੇ ਵੀ ਇਸ ਸਾਲ ਦੀ ਪਲਾਨਿੰਗ ਕੀ ਹੈਗੀ ਆ 8-9 ਮਹੀਨੇ ਫਿਰ ਉਹਨਾਂ ਨੇ ਕਲਾਕਾਰਾਂ ਦੀ ਸਿਲੈਕਸ਼ਨ ਕਰਨੀ ਹੈ ਕਈ ਵਾਰੀ ਸਾਨੂੰ ਕਾਲਸ ਆਉਂਦੀਆਂ ਮੇਲੇ ਤੋਂ ਬਾਅਦ ਫੀਡਬੈਕ ਕਿ ਹੁਣ ਅਗਲੀ ਵਾਰੀ ਆਹ ਕਲਾਕਾਰ ਲੈ ਆਇਓ ਉਸ ਤੋਂ ਬਾਅਦ ਫਿਰ ਗੱਲ ਆਉਂਦੀ ਵੀਜ਼ਿਆਂ ਦੀ ਕਿਉਂਕਿ ਇੱਕ ਪ੍ਰੋਸੈਸ ਲੰਬਾ ਹੁੰਦਾ ਕੌਂਸੂਲੇਟ ਦੇ ਥਰੂ ਵੀਜ਼ੇ ਲਵਾਉਣੇ ਉਸ ਤੋਂ ਬਾਅਦ ਫਾਈਨਾਂਸ ਦੀ ਜਿਹੜੀ ਮੇਨ ਗੱਲ ਹੈ ਕਿਉਂਕਿ ਫ੍ਰੀ ਮੇਲਿਆਂ ਦਾ ਵੀ ਬਜਟ ਉਨਾ ਹੀ ਆ ਜਿੰਨਾਂ ਦੂਜਿਆਂ ਦਾ ਉਹਦੇ ਲਈ ਵੀ ਸਾਨੂੰ ਦੇਖਣਾ ਪੈਂਦਾ ਕੁਝ ਸਾਡੇ ਸਪਾਂਸਰਸ ਹੁੰਦੇ ਆ ਜਿਹੜੇ ਆਲਵੇਸ ਸਾਡੇ ਨਾਲ ਜੁੜੇ ਆ ਸਾਡੀ ਮਦਦ ਕਰਦੇ ਆ ਲੇਕਿਨ ਜੋ ਹਾਲਾਤ ਆ ਇਹਨਾਂ ਮੁਲਕਾਂ ਦੇ ਸਾਨੂੰ ਉਹਦੇ ਉੱਤੇ ਵੀ ਨਜ਼ਰ ਮਾਰਨੀ ਪੈਂਦੀ ਆ ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਆ ਜੀ ਇਸ ਮੇਲੇ ਨੂੰ ਮੈਨੇਜ ਕਰਨਾ ਪ੍ਰੋਮੋਸ਼ਨ ਜੀ ਤੁਸੀਂ ਚੱਲ ਕੇ ਆਇਓ ਸਾਰਾ ਜਿੰਨਾ ਸਾਡਾ ਇੱਥੋਂ ਦਾ মিডিਆ ਉਹਨਾਂ ਨੇ ਪੱਪਾਂ ਪਾਰ ਹੁੰਦਾ ਜਦੋਂ ਇਹ ਮੇਲਾ ਆਉਂਦਾ ਕਿਉਂਕਿ ਪਰਿਵਾਰਕ ਮੇਲਾ ਲੰਬੇ ਸਮੇਂ ਤੋਂ ਮੇਲਾ ਵਾ ਔਰ ਬਲੀਵ ਕਰੋ ਹਰ মিডিਆ ਵਾਲਾ ਸਾਡਾ ਭਰਾ ਸਾਨੂੰ ਆਪ ਕਾਲ ਕਰਕੇ ਕਹਿੰਦਾ ਵੀ ਸਾਡੇ ਟੀਵੀ ਤੇ ਜਾਂ ਸਾਡੇ ਰੇਡੀਓ ਤੇ ਆ ਕੇ ਪ੍ਰਮੋਟ ਕਰੋ ਉਸ ਤੋਂ ਬਾਅਦ ਹੁਣ ਸਟੇਜ ਲਗਣੀ ਆ ਸ਼ਾਮ ਨੂੰ ਵਲੰਟੀਅਰੋ ਨੇ ਆ ਕੇ ਕੁਰਸੀਆਂ ਦੀ ਹੈਲਪ ਕਰਨੀਆਂ ਫਿਰ ਉਹ ਸਾਰਾ ਜਿਹੜਾ ਸਿਕਿਉਰਿਟੀ ਦਾ ਇੰਤਜ਼ਾਮ ਆ ਸੋ ਇੱਕ ਲੰਬਾ ਪ੍ਰੋਸੈਸ ਆ ਇੱਕ ਕਹਿ ਸਕਦੇ ਕਿ ਵੱਡਾ ਜਿਹੜਾ ਪ੍ਰੋਜੈਕਟ ਆ ਇਹ ਕੋਈ ਇੰਨਾ ਆਸਾਨ ਨਹੀਂ ਹੁੰਦਾ ਬੇਨਤੀ ਸਾਡੀ ਕੀ ਹੁੰਦੀ ਆ ਕਿ ਤੁਸੀਂ ਆਪਣੇ ਕੁਰਤੇ ਪਜਾਮੇ ਚਾਦਰੇ ਜੋ ਵੀ ਪਹਿਰਾਵੇ ਪਾ ਕੇ ਉੱਥੇ ਆਉਣਾ ਸਾਨੂੰ ਸਿਰਫ ਇਹੀ ਦਿਖਾਉਣਾ ਵੀ ਇੰਨੀ ਗਿਣਤੀ ਜਸੀਂ ਤੁਹਾਨੂੰ ਪਿਆਰ ਕਰਦਾ ਠੀਕ ਹੈ ਜੀ ਸੋ ਇੱਕ ਸਾਡਾ ਉਤਸ਼ਾਹ ਦੁੱਗਣਾ ਚੌਗਣਾ ਹੋ ਜਾਂਦਾ ਸਾਨੂੰ ਇਹ ਆ ਵੀ ਅਸੀਂ ਜਿੰਨੇ ਸਾਲ ਬਾਬੇ ਨਾਨਕ ਨੇ ਸਾਨੂੰ ਤੋਫੀਕ ਬਖਸ਼ੀ ਆ ਸਾਹ ਬਖਸ਼ੇ ਅਸੀਂ ਇਸੇ ਤਰ੍ਹਾਂ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ ਅਸੀਂ ਨਾ ਤਾਂ ਕੋਈ ਦੀ ਟਿਕਟ ਰੱਖੀ ਆ ਨਾ ਅਸੀਂ ਕੋਈ ਦੀ ਪਾਰਕਿੰਗ ਵਾਰੇ ਰੱਖਿਆ ਪਰ ਇਹ ਸਾਲ ਨੂੰ ਅਸੀਂ ਇਦੋਂ ਵੀ ਵੱਧ ਚੜ੍ਹ ਕੇ ਜੀ ਨੂੰ ਕਦੀ ਤਿਆਰੀ ਕਰੀਏ ਕਿਉਂਕਿ ਜੇ ਲੋਕਾਂ ਦਾ ਉਤਸ਼ਾਹ ਉਹਦੇ 'ਚ ਲੋਕ ਆਪਣਾ ਉਤਸ਼ਾਹ ਦਿਖਾਉਂਦੇ ਆ ਲੋਕ ਆਪਣਾ ਇੰਟਰਸਟ ਦਿਖਾਉਂਦੇ ਆ ਤੇ ਸ਼ਾਇਦ ਬੰਦਾ ਅਗਲੀ ਵਾਰੀ ਨੂੰ ਉਦੋਂ ਵੀ ਸ਼ਾਇਦ ਵੱਧ ਕੇ ਕਰਦਾ ਬਿਲਕੁਲ ਉਹੀ ਮੈਂ ਗੱਲ ਕਹੀ ਵੀ ਫ੍ਰੀ ਮੇਲਾ ਹੂੰ ਸੋ ਕੋਈ ਤੇ ਸ਼ੋਦੀ ਗੱਲ ਹੋਵੇ ਉੱਥੇ ਤਾਂ ਫਿਰ ਪੈਸੇ ਬਣ ਜਾਂਦੇ ਉਹ ਬਿਜ਼ਨਸ ਆ ਜਾਂਦਾ ਇਹ ਬਿਜ਼ਨਸ ਚ ਨਹੀਂ ਹੈਗਾ ਇੱਕ ਸੇਵਾ ਪੰਜਾਬੀ ਮਾਂ ਬੋਲੀ ਦੀ ਕੋਸ਼ਿਸ਼ ਸਾਡੀ ਕੀ ਹੈ ਅਸੀਂ ਇੰਨੀ ਦੂਰ ਆਪਣੇ ਮੁਲਕ ਪੰਜਾਬ ਤੋਂ ਆ ਗਏ ਆ ਕਿ ਅੱਜ ਜਿਹੜੀਆਂ ਨਵੀਆਂ ਪੀੜ੍ਹੀਆਂ ਉਹਨਾਂ ਨੂੰ ਜੋੜੀਏ ਪੰਜਾਬੀ ਮਾਂ ਬੋਲੀ ਨਾਲ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਪੰਜਾਬ ਨੂੰ ਮਿਸ ਕਰਦੀਆਂ ਉਹਨਾਂ ਨੂੰ ਉਹ ਮਾਹੌਲ ਦੇਈਏ ਜਾਂ ਸਾਡੇ ਪਰਿਵਾਰ ਸਾਡੀ ਉਮਰ ਦੇ ਉਹ ਵੀ ਚਾਹੁੰਦੇ ਵੀ ਅਸੀਂ ਉਹਨਾਂ ਦੇ ਪਿੰਡਾਂ ਦੇ ਮੇਲੇ ਦੇਖੇ ਸੀ ਅਸੀਂ ਉਹ ਚੀਜ਼ਾਂ ਇੱਥੇ ਦੇਖੀਏ ਸੋ ਲਿਆਉਣ ਵਾਸਤੇ ਸਾਡਾ ਲਗਾਤਾਰ ਯਤਨ ਹੁੰਦਾ ਇਹਦੇ ਸੇਵਾ ਅਸੀਂ ਮਾਂ ਬੋਲੀ ਦੀ ਕਰ ਰਹੇ ਆ ਨਵੇਂ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਦਾ ਯਤਨ ਕਰਦੇ ਆ ਸੋ ਇਸੇ ਕਰਕੇ ਅਸੀਂ ਬਾਰ ਬਾਰ ਕਹਿੰਦੇ ਆ ਵੀ ਤੁਸੀਂ ਸਿਰਫ ਉੱਥੇ ਆ ਕੇ ਉਹਨੂੰ ਮੰਨਣਾ ਸਟਾਲ ਵੀ ਹੋਣਿਆ ਇੱਕ ਹੋਰ ਚੀਜ਼ ਮੈਂ ਐਡ ਕਰ ਦੰਨਾ ਜਿਹੜੇ ਸਾਡੇ ਮੇਲੇ ਹੁੰਦੇ ਆ ਇਸ ਵਾਰੀ ਅਸੀਂ ਕੁਝ ਚੀਜ਼ਾਂ ਰੱਖੀਆਂ ਜਿੱਦਾਂ ਸਾਡੇ ਬਿਜ਼ਨਸਮੈਨ ਆਉਂਦੇ ਆ ਆਪਣੇ ਪ੍ਰੋਮੋਸ਼ਨ ਵਾਸਤੇ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਵੀ ਅੰਤਰਰਾਸ਼ਟਰੀ ਵਿਦਿਆਰਥੀ ਭਾਈਚਾਰੇ ਇਸ ਮੌਕੇ ਤੇ ਬਹੁਤ ਜ਼ਿਆਦਾ ਔਰ ਕਈ ਵਾਰੀ ਕੁਐਸਚਨ ਹੁੰਦੇ ਵੀ ਇਹਨਾਂ ਮੁਰਖਾਂ ਸੈਟਲ ਕਿਵੇਂ ਹੋਣਾ ਕੁ ਸਟਾਲ ਇਹੋ ਜਿਹੇ ਹੋਣਗੇ ਜਿਨ੍ਹਾਂ ਨਾਲ ਤੁਸੀਂ ਖੁੱਲ੍ਹ ਕੇ ਗੱਲ ਕਰਨੀ ਪੀ ਆਸੀ ਇਹਨਾਂ ਮੁਲਕਾਂ ਚ ਦੇਖੋ ਮੈਂ ਆਲਵੇਜ਼ ਥੋੜਾ ਜਿਹਾ ਹਟਕੇ ਆ ਟਾਪਿਕ ਤੋਂ ਵੀ ਮੁਲਕ ਚ ਆਉਣਾ ਤੇ ਸੈਟਲ ਹੋਣਾ ਦੋ ਬੱਖ ਬੱਖ ਪਹਿਲੂ ਆ ਸੋ ਉੱਤੇ ਤੁਹਾਨੂੰ ਸਟਾਲਾਂ ਦੇ ਵਿੱਚ ਇਹ ਵੀ ਪਤਾ ਲੱਗਣਾ ਤੁਸੀਂ ਇਹਨਾਂ ਮੁਲਕਾਂ ਚ ਕਿਵੇਂ ਜਲਦੀ ਸੈਟਲ ਹੋਣਾ ਕਿਦਾਂ ਇਹਨਾਂ ਮੁਲਕਾਂ ਦੇ ਸਿਸਟਮ ਨੂੰ ਡਾਊਟ ਕਰਨਾ ਸੋ ਹਰ ਚੀਜ਼ ਜਿਹੜੀ ਆ ਇੱਕ ਜਗ੍ਹਾ ਇੱਕ ਗਰਾਊਂਡ ਦੇ ਵਿੱਚ ਅਸੀਂ ਪ੍ਰੋਵਾਈਡ ਕਰ ਰਿਹਾ ਉਹ ਵੀ ਫ੍ਰੀ ਆਫ ਕਾਸਟ ਤੁਸੀਂ ਸਿਰਫ ਆਉਣਾ ਮੌਸਮ ਕੱਲ ਨੂੰ ਜਿਹੜਾ 25 ਡਿਗਰੀ ਆ ਜੀ ਨਾ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ ਸੋ ਸਿਰਫ ਤੇ ਸਿਰਫ ਲਾਸਟ ਮੇਲਾ ਜਿਹੜਾ ਪੰਜਾਬ ਪੰਜਾਬ ਡੇ ਇਸ ਸਾਲ ਦਾ ਤੁਸੀਂ ਉੱਥੇ ਪਹੁੰਚ ਕੇ ਰੌਣਕ ਵਧਾਉਣੀ ਆ ਮਾਂ ਬੋਲੀ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਨਾ ਬਸ ਆਹੀ ਸਾਡੀ ਬੇਨਤੀ ਹੈ ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ ਪ੍ਰੋਮੋਸ਼ਨ ਵਾਸਤੇ ਖਾਸ तौर ਤੇ ਪਹੁੰਚੇ ਸਾਰੇ ਸ਼ਰੋਤਿਆਂ ਨੂੰ ਕੋਈ ਫਿਰ ਪੱਤੀ ਅਸਮਾਫ ਕਰਨਾ 24 ਅਗਸਤ ਬੋਰਬਨ ਮਾਲ ਪਾਰਕਿੰਗ ਲੋਟ ਦੇ ਵਿੱਚ ਕੱਲ ਨੂੰ ਸਵੇਰੇ 10 ਵਜੇ ਹਮ ਹਮਾ ਕੇ ਪਹੁੰਚਣਾ ਧੰਨਵਾਦ ਸਤਿ ਸ੍ਰੀ ਅਕਾਲ ਥੈਂਕ ਯੂ